ਅੱਜ ਦੀ ਇਸ ਖਾਸ ਗੱਲਬਾਤ ਵਿੱਚ ਤੁਹਾਡਾ ਸਵਾਗਤ ਹੈ। ਅੱਜ ਨਾ ਆਪਾਂ ਇੱਕ ਅਹਿਮ ਭਰਤੀ ਨੋਟਿਸ ਤੇ ਨਜ਼ਰ ਮਾਰ ਰਹੇ ਹਾਂ। ਇਹ ਸਿੱਧਾ ਦਿੱਲੀ ਹਾਈ ਕੋਰਟ ਨਾਲ ਜੁੜਿਆ ਹੋਇਆ ਹੈ।
ਹਾਂਜੀ, ਸਤਿ ਸ੍ਰੀ ਅਕਾਲ।
ਹਾਂਜੀ, ਤਾਂ ਇਹ ਜਿਹੜਾ Delhi Subordinate Services Selection Board ਹੈ, D S S B ਜਿਹਨੂੰ ਕਹਿੰਦੇ ਨੇ, ਉਹਨਾਂ ਨੇ ਦਿੱਲੀ ਹਾਈ ਕੋਰਟ ਲਈ ਕੁਝ ਖਾਸ ਅਸਾਮੀਆਂ ਕੱਢੀਆਂ ਨੇ। ਆਪਾਂ ਅੱਜ ਮੁੱਖ ਤੌਰ ਤੇ ਦੋ ਤਰ੍ਹਾਂ ਦੀਆਂ ਪੋਸਟਾਂ ਤੇ ਗੱਲ ਕਰਾਂਗੇ। ਇੱਕ ਤਾਂ ਹੈਗੀ ਹੈ ਚੌਫਰ, ਯਾਨੀ ਕਿ ਡਰਾਈਵਰ, ਅਤੇ ਦੂਜੀ ਹੈਗੀ ਹੈ Despatch Rider cum Process Server।
ਹਾਂਜੀ।
ਆਪਣਾ ਮਕਸਦ ਬਸ ਇਹੀ ਹੈ ਕਿ ਇਸ ਭਰਤੀ ਬਾਰੇ ਨਾ ਜਿੰਨੀ ਵੀ ਜ਼ਰੂਰੀ ਜਾਣਕਾਰੀ ਹੈ, ਉਹਨੂੰ ਆਸਾਨ ਤਰੀਕੇ ਨਾਲ ਸਮਝੀਏ।
ਬਿਲਕੁਲ, ਤੇ ਇਹ ਸੱਚਮੁੱਚ ਇੱਕ ਵਧੀਆ ਮੌਕਾ ਹੈ, ਖਾਸ ਕਰਕੇ ਉਹਨਾਂ ਲੋਕਾਂ ਲਈ ਜਿਨ੍ਹਾਂ ਕੋਲ ਡਰਾਈਵਿੰਗ ਦਾ ਹੁਨਰ ਹੈਗਾ ਤੇ ਉਹ ਚਾਹੁੰਦੇ ਨੇ ਕਿ ਇੱਕ ਸਰਕਾਰੀ ਸਥਿਰ ਨੌਕਰੀ ਮਿਲ ਜਾਵੇ।
ਹੂੰ
ਅੱਜਕੱਲ ਵੈਸੇ ਵੀ ਜਿੱਥੇ ਕੋਈ ਖਾਸ ਹੁਨਰ ਚਾਹੀਦਾ ਹੋਵੇ, ਉਹੋ ਜਿਹੀਆਂ ਨੌਕਰੀਆਂ ਮਿਲਣੀਆਂ ਥੋੜ੍ਹੀਆਂ, ਉਹਨਾਂ ਦੀ ਅਹਿਮੀਅਤ ਵੱਧ ਜਾਂਦੀ ਹੈ।
ਸਹੀ ਗੱਲ ਹੈ।
ਤੇ ਫੇਰ ਇਹਦੀਆਂ ਬਾਰੀਕੀਆਂ ਸਮਝਣੀਆਂ ਬਹੁਤ ਜ਼ਰੂਰੀ ਨੇ, ਮਤਲਬ ਕੌਣ ਅਪਲਾਈ ਕਰ ਸਕਦਾ ਹੈ, ਕੀ ਸ਼ਰਤਾਂ ਨੇ, ਤਨਖਾਹ ਵਗੈਰਾ ਕੀ ਮਿਲੂਗੀ, ਤੇ ਸਭ ਤੋਂ ਵੱਡੀ ਗੱਲ, ਚੋਣ ਕਿਵੇਂ ਹੋਣੀ ਹੈ, ਪੂਰਾ ਪ੍ਰੋਸੈਸ ਕੀ ਹੈ।
ਹਾਂ, ਇਹ ਸਾਰਾ ਕੁਝ ਪਤਾ ਹੋਵੇ ਤਾਂ ਹੀ ਬੰਦਾ ਅੱਗੇ ਸੋਚਦਾ ਹੈ।
ਹਾਂਜੀ, ਤਾਂ ਹੀ ਫੈਸਲਾ ਸਹੀ ਹੁੰਦਾ ਹੈ।
ਬਿਲਕੁਲ। ਤਾਂ ਫਿਰ ਸ਼ੁਰੂ ਕਰੀਏ ਸਭ ਤੋਂ ਪਹਿਲਾਂ ਤਾਰੀਖਾਂ ਤੋਂ। ਇਹ ਅਰਜ਼ੀਆਂ ਕਦੋਂ ਤੋਂ ਸ਼ੁਰੂ ਹੋ ਰਹੀਆਂ ਨੇ?
ਹਾਂਜੀ, ਤਾਰੀਖਾਂ ਬਹੁਤ ਜ਼ਰੂਰੀ ਨੇ ਜੀ। ਤੇ ਆਖਰੀ ਤਾਰੀਖ ਹੈਗੀ ਹੈ ਚੌਵੀ ਸਤੰਬਰ ਦੋ ਹਜ਼ਾਰ ਪੱਚੀ, ਰਾਤ ਦੇ ਗਿਆਰਾਂ ਵਜੇ ਤੱਕ।
ਓਕੇ, ਯਾਨੀ ਲਗਭਗ ਇੱਕ ਮਹੀਨੇ ਦਾ ਸਮਾਂ ਮਿਲ ਰਿਹਾ ਹੈ।
ਹਾਂ, ਪੂਰਾ ਤਾਂ ਨਹੀਂ, ਪਰ ਲਗਭਗ ਇੱਕ ਮਹੀਨਾ ਹੈਗਾ ਹੈ। ਪਰ ਇੱਥੇ ਨਾ ਇੱਕ ਗੱਲ ਤੇ ਉਹਨਾਂ ਨੇ ਬਹੁਤ ਜ਼ੋਰ ਦਿੱਤਾ ਹੈ ਜਿਹੜੀ ਬਹੁਤ ਜ਼ਰੂਰੀ ਹੈ, ਕਿ ਅਰਜ਼ੀਆਂ ਸਿਰਫ ਤੇ ਸਿਰਫ ਆਨਲਾਈਨ ਹੀ ਦੇਣੀਆਂ ਨੇ, ਉੱਥੇ ਜਾ ਕੇ ਹੀ ਅਪਲਾਈ ਕਰਨਾ ਪੈਣਾ ਹੈ।
ਉਹ ਕੀ? ਅੱਛਾ, ਸਿਰਫ ਆਨਲਾਈਨ? ਮਤਲਬ ਹੱਥੀਂ ਜਾਂ ਡਾਕ ਰਾਹੀਂ ਕੋਈ ਚੱਕਰ ਨਹੀਂ?
ਬਿਲਕੁਲ ਨਹੀਂ। ਉਹਨਾਂ ਨੇ ਸਾਫ਼-ਸਾਫ਼ ਲਿਖਿਆ ਹੈ ਕਿ ਜੇ ਕਿਸੇ ਨੇ ਹੱਥੀਂ ਫਾਰਮ ਭਰ ਕੇ ਭੇਜਤਾ ਜਾਂ ਡਾਕ ਰਾਹੀਂ, ਤਾਂ ਉਹ ਅਰਜ਼ੀ ਸਿੱਧੀ ਰੱਦ ਹੋ ਜਾਣੀ ਹੈ, ਉਹਨੂੰ ਵਿਚਾਰਿਆ ਵੀ ਨਹੀਂ ਜਾਣਾ।
ਓਹੋ, ਇਹ ਤਾਂ ਬਹੁਤ ਜ਼ਰੂਰੀ ਗੱਲ ਹੈ ਫਿਰ।
ਹਾਂਜੀ, ਤਾਂ ਹੀ ਇਸ ਤੇ ਜ਼ੋਰ ਦਿੱਤਾ। ਆਨਲਾਈਨ ਹੋਣ ਨਾਲ ਨਾ ਸਾਰਾ ਕੰਮ ਤੇਜ਼ ਤੇ ਪਾਰਦਰਸ਼ੀ ਰਹਿੰਦਾ ਹੈ, ਗਲਤੀਆਂ ਵੀ ਘੱਟ ਹੁੰਦੀਆਂ ਨੇ।
ਠੀਕ ਹੈ, ਸਮਝ ਗਿਆ। ਤਾਂ ਉਮੀਦਵਾਰਾਂ ਨੂੰ ਸਿੱਧਾ ਵੈਬਸਾਈਟ ਤੇ ਹੀ ਜਾਣਾ ਪੈਣਾ ਹੈ। ਚਲੋ, ਹੁਣ ਆ ਜਾਈਏ ਅਸਾਮੀਆਂ ਤੇ। ਪਹਿਲਾਂ ਜਿਹੜੀ ਚੌਫਰ ਵਾਲੀ ਪੋਸਟ ਹੈ, ਕੋਡ ਤਿੰਨ ਤਿੰਨ ਦੋ ਪੰਜ, ਉਹਦੇ ਬਾਰੇ ਦੱਸੋ ਥੋੜਾ। ਕਿੰਨੀਆਂ ਕੁ ਪੋਸਟਾਂ ਨੇ ਤੇ ਕੀ ਯੋਗਤਾ ਚਾਹੀਦੀ ਹੈ?
ਚੌਫਰ ਲਈ ਜੀ ਕੁੱਲ ਅੱਠ ਪੋਸਟਾਂ ਨੇ।
ਸਿਰਫ ਅੱਠ?
ਹਾਂਜੀ, ਕੁੱਲ ਅੱਠ। ਤੇ ਯੋਗਤਾ ਦੀ ਗੱਲ ਕਰੀਏ ਤਾਂ ਉਮੀਦਵਾਰ ਦਸਵੀਂ ਜਾਂ ਬਾਰ੍ਹਵੀਂ ਪਾਸ ਹੋਣਾ ਚਾਹੀਦਾ ਹੈ। ਨਾਲ ਹੀ ਉਹਦੇ ਕੋਲ ਇੱਕ ਵੈਲਿਡ ਡਰਾਈਵਿੰਗ ਲਾਇਸੈਂਸ ਹੋਣਾ ਚਾਹੀਦਾ ਹੈ, ਉਹ ਵੀ ਐਲ ਐਮ ਵੀ, ਯਾਨੀ ਲਾਈਟ ਮੋਟਰ ਵਹੀਕਲ ਦਾ, ਕਾਰ ਵਗੈਰਾ ਦਾ।
ਠੀਕ ਹੈ, ਦਸਵੀਂ, ਬਾਰ੍ਹਵੀਂ ਤੇ ਐਲਐਮਵੀ ਲਾਇਸੈਂਸ। ਪਰ ਮੈਂ ਨੋਟਿਸ 'ਚ ਦੇਖਿਆ ਸੀ ਇੱਕ ਹੋਰ ਸ਼ਰਤ ਵੀ ਹੈਗੀ ਹੈ, ਤਜਰਬੇ ਵਾਲੀ।
ਹਾਂਜੀ, ਬਿਲਕੁਲ, ਇਹੀ ਤਾਂ ਖਾਸ ਗੱਲ ਹੈ। ਘੱਟੋ-ਘੱਟ ਦੋ ਸਾਲ ਦਾ ਡਰਾਈਵਿੰਗ ਦਾ ਤਜਰਬਾ ਵੀ ਲਾਜ਼ਮੀ ਮੰਗਿਆ ਉਹਨਾਂ ਨੇ।
ਅੱਛਾ, ਦੋ ਸਾਲ ਦਾ ਤਜਰਬਾ ਵੀ? ਇਹ ਕਿਉਂ?
ਦੇਖੋ, ਇਸ ਦਾ ਮਤਲਬ ਇਹ ਹੈ ਕਿ ਦਿੱਲੀ ਹਾਈ ਕੋਰਟ ਨੂੰ ਸਿਰਫ ਲਾਇਸੈਂਸ ਵਾਲਾ ਬੰਦਾ ਨਹੀਂ ਚਾਹੀਦਾ, ਉਹਨਾਂ ਨੂੰ ਇੱਕ ਤਜਰਬੇਕਾਰ ਡਰਾਈਵਰ ਚਾਹੀਦਾ ਹੈ ਜਿਹਨੂੰ ਪਤਾ ਹੋਵੇ ਕਿਵੇਂ ਗੱਡੀ ਚਲਾਉਣੀ ਹੈ, ਖਾਸ ਕਰਕੇ ਦਿੱਲੀ ਵਰਗੇ ਸ਼ਹਿਰ 'ਚ, ਤਾਂ ਕਿ ਉਹ ਪਹਿਲੇ ਦਿਨ ਤੋਂ ਹੀ ਕੰਮ ਸੰਭਾਲ ਸਕੇ।
ਹੂੰ ਹਾਂ, ਗੱਲ ਤਾਂ ਸਹੀ ਹੈ।
ਇਸ ਪੋਸਟ ਦੀ ਤਨਖਾਹ ਵਗੈਰਾ ਬਾਰੇ ਵੀ ਦੱਸੋ।
ਹਾਂਜੀ, ਇਸ ਪੋਸਟ ਲਈ ਜਿਹੜੀ ਤਨਖਾਹ ਹੈ, ਉਹ ਲੈਵਲ ਪੰਜ ਦੀ ਹੈ, ਸੱਤਵੀਂ ਤਨਖਾਹ ਕਮਿਸ਼ਨ ਦੇ ਮੁਤਾਬਿਕ। ਇਹ ਇੱਕ ਵਧੀਆ ਸ਼ੁਰੂਆਤ ਮੰਨੀ ਜਾਂਦੀ ਹੈ ਤੇ ਇਹ ਪੋਸਟ ਗਰੁੱਪ ਸੀ ਵਿੱਚ ਆਉਂਦੀ ਹੈ।
ਗਰੁੱਪ ਸੀ। ਤੇ ਉਮਰ?
ਉਮਰ ਦੀ ਹੱਦ ਅਠਾਰਾਂ ਤੋਂ ਸਤਾਈ ਸਾਲ ਰੱਖੀ ਗਈ ਹੈ ਤੇ ਇਹਦੀ ਗਣਨਾ ਹੋਵੇਗੀ ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ, ਯਾਨੀ ਉਸ ਤਾਰੀਖ ਨੂੰ ਉਮਰ ਅਠਾਰਾਂ ਤੋਂ ਘੱਟ ਨਾ ਹੋਵੇ ਤੇ ਸਤਾਈ ਤੋਂ ਵੱਧ ਨਾ ਹੋਵੇ।
ਠੀਕ ਹੈ ਜੀ, ਤਾਂ ਚੌਫਰ ਲਈ ਅੱਠ ਪੋਸਟਾਂ, ਲੈਵਲ ਪੰਜ ਤਨਖਾਹ, ਗਰੁੱਪ ਸੀ, ਅਠਾਰਾਂ ਸਤਾਈ ਸਾਲ ਉਮਰ ਤੇ ਦੋ ਸਾਲ ਦਾ ਤਜਰਬਾ। ਇਹ ਮੁੱਖ ਗੱਲਾਂ ਹੋ ਗਈਆਂ। ਹੁਣ ਜਿਹੜੀ ਦੂਜੀ ਪੋਸਟ ਹੈ, Despatch Rider cum Process Server, post code ਚੌਵਨ ਪੱਚੀ, ਇਹਦੇ ਬਾਰੇ ਦੱਸੋ।
ਕੁੱਲ ਬਾਰਾਂ ਅਸਾਮੀਆਂ ਨੇ।
ਅੱਛਾ, ਬਾਰਾਂ ਪੋਸਟਾਂ।
ਹਾਂਜੀ, ਯੋਗਤਾ ਇਹਦੇ ਲਈ ਵੀ ਉਹੀ ਹੈ, ਮਤਲਬ ਦਸਵੀਂ ਜਾਂ ਬਾਰ੍ਹਵੀਂ ਪਾਸ, ਪਰ ਲਾਇਸੈਂਸ ਦੇ ਮਾਮਲੇ 'ਚ ਥੋੜਾ ਜਿਹਾ ਫਰਕ ਹੈ।
ਕੀ ਫਰਕ ਹੈ ਜੀ?
ਫਰਕ ਇਹ ਹੈ ਕਿ ਇਸ ਪੋਸਟ ਲਈ ਉਮੀਦਵਾਰ ਕੋਲ ਜਾਂ ਤਾਂ L M V ਦਾ ਲਾਇਸੈਂਸ ਹੋਵੇ ਜਾਂ ਫਿਰ ਮੋਟਰਸਾਈਕਲ ਸਕੂਟਰ ਦਾ ਲਾਇਸੈਂਸ ਹੋਵੇ। ਦੋਵਾਂ ਚੋਂ ਕੋਈ ਇੱਕ ਵੀ ਚੱਲ ਜਾਊਗਾ।
ਓ, ਤਾਂ ਮਤਲਬ ਜੇ ਕਿਸੇ ਕੋਲ ਸਿਰਫ ਮੋਟਰਸਾਈਕਲ ਦਾ ਲਾਇਸੈਂਸ ਹੈ, ਉਹ ਵੀ ਅਪਲਾਈ ਕਰ ਸਕਦਾ?
ਹਾਂਜੀ, ਬਿਲਕੁਲ, ਕਿਉਂਕਿ ਪੋਸਟ ਦਾ ਨਾਮ ਵੀ ਦੇਖੋ ਨਾ, ਡਿਸਪੈਚ ਰਾਈਡਰ, ਤਾਂ ਹੋ ਸਕਦਾ ਦੋ ਪਹੀਆ ਵਾਹਨ ਚਲਾਉਣ ਦਾ ਕੰਮ ਹੋਵੇ ਜ਼ਿਆਦਾ।
ਸਮਝ ਗਿਆ। ਤੇ ਤਜਰਬੇ ਵਾਲੀ ਸ਼ਰਤ ਇੱਥੇ ਵੀ ਹੈਗੀ ਹੈ?
ਹਾਂਜੀ, ਬਿਲਕੁਲ ਹੈਗੀ ਹੈ। ਜਿਵੇਂ ਚੌਫਰ ਲਈ ਸੀ, ਉਵੇਂ ਹੀ ਇੱਥੇ ਵੀ ਘੱਟੋ ਘੱਟ ਦੋ ਸਾਲ ਦਾ ਡਰਾਈਵਿੰਗ ਦਾ ਜੇ L M V licence ਹੈ, ਜਾਂ ਫਿਰ ਰਾਈਡਿੰਗ ਦਾ ਜੇ ਮੋਟਰਸਾਈਕਲ ਸਕੂਟਰ ਲਾਇਸੈਂਸ ਹੈ, ਤਜਰਬਾ ਲਾਜ਼ਮੀ ਹੈ।
ਅੱਛਾ।
ਤੇ ਇੱਕ ਹੋਰ ਦਿਲਚਸਪ ਗੱਲ ਇਹ ਹੈ ਕਿ ਤਨਖਾਹ ਦਾ ਲੈਵਲ ਲੈਵਲ ਪੰਜ, ਗਰੁੱਪ ਗਰੁੱਪ B ਤੇ ਉਮਰ ਸੀਮਾ ਅਠਾਰਾਂ ਤੋਂ ਸਤਾਈ ਸਾਲ, ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ, ਉਹ ਸਭ ਕੁਝ ਬਿਲਕੁਲ ਚੌਫਰ ਵਾਲਾ ਹੀ ਹੈ, ਕੋਈ ਫਰਕ ਨਹੀਂ।
ਓਕੇ, ਤੇ ਯਾਨੀ ਦੋਵੇਂ ਪੋਸਟਾਂ ਮਿਲਾ ਕੇ ਕੁੱਲ ਵੀਹ ਅਸਾਮੀਆਂ ਹੋ ਗਈਆਂ, ਅੱਠ ਚੌਫਰ ਦੀਆਂ ਤੇ ਬਾਰਾਂ ਇਹ ਡਿਸਪੈਚ ਰਾਈਡਰ ਵਾਲੀਆਂ।
ਹਾਂਜੀ, ਕੁੱਲ ਵੀਹ। ਇਹਨਾਂ ਦੀ ਵੰਡ ਵੀ ਦੱਸੀ ਹੋਈ ਹੈ ਨੋਟਿਸ ਵਿੱਚ। ਜਨਰਲ ਯਾਨੀ U R ਲਈ ਬਾਰਾਂ, O B C ਲਈ ਪੰਜ, S C ਲਈ ਦੋ ਤੇ E W category ਯਾਨੀ ਇਕਨੋਮਿਕਲੀ ਵੀਕਰ ਸੈਕਸ਼ਨ ਲਈ ਇੱਕ ਪੋਸਟ ਰਾਖੀ ਵੀ ਹੈ।
ਤੇ ਐਸ ਟੀ ਲਈ?
ਹਾਂ, ਇਹ ਗੱਲ ਨੋਟ ਕਰਨ ਵਾਲੀ ਹੈ ਕਿ ਸ਼ੈਡਿਊਲਡ ਟ੍ਰਾਈਬਸ ਯਾਨੀ S T category ਲਈ ਇਸ ਭਰਤੀ ਵਿੱਚ ਕੋਈ ਵੀ ਪੋਸਟ ਨਹੀਂ ਰੱਖੀ ਗਈ।
ਠੀਕ ਹੈ, ਇਹ ਜਾਣਕਾਰੀ ਵੀ ਜ਼ਰੂਰੀ ਹੈ। ਹੁਣ ਗੱਲ ਕਰਦੇ ਹਾਂ ਅਰਜ਼ੀ ਫੀਸ ਦੀ। ਕਿੰਨੀ ਫੀਸ ਭਰਨੀ ਪੈਣੀ ਹੈ?
ਫੀਸ ਬਹੁਤ ਜ਼ਿਆਦਾ ਨਹੀਂ ਹੈ, ਸਿਰਫ ਸੌ ਰੁਪਏ ਰੱਖੀ ਗਈ ਹੈ।
ਸਿਰਫ ਸੌ ਰੁਪਏ?
ਹਾਂਜੀ, ਸਿਰਫ ਸੌ ਰੁਪਏ, ਪਰ ਇਹ ਵੀ ਸਾਰਿਆਂ ਲਈ ਨਹੀਂ ਹੈ। ਇਹ ਸਿਰਫ ਜਨਰਲ U R, O B C Delhi ਵਾਲੇ ਤੇ E W S category ਦੇ ਜਿਹੜੇ ਪੁਰਸ਼ ਉਮੀਦਵਾਰ ਨੇ, ਉਹਨਾਂ ਲਈ ਹੈ।
ਅੱਛਾ, ਮਤਲਬ ਬਾਕੀਆਂ ਨੂੰ ਛੂਟ ਹੈ।
ਹਾਂਜੀ, ਬਿਲਕੁਲ। ਸਾਰੀਆਂ ਮਹਿਲਾ ਉਮੀਦਵਾਰ, ਚਾਹੇ ਉਹ ਕਿਸੇ ਵੀ ਕੈਟਾਗਰੀ ਦੀਆਂ ਹੋਣ, ਉਹਨਾਂ ਲਈ ਕੋਈ ਫੀਸ ਨਹੀਂ। ਇਸ ਤੋਂ ਇਲਾਵਾ ਐਸ ਸੀ ਕੈਟਾਗਰੀ ਦੇ ਉਮੀਦਵਾਰ, ਐਸ ਟੀ ਵਾਲੇ ਭਾਵੇਂ ਪੋਸਟ ਨਹੀਂ, ਪਰ ਸ਼ਾਇਦ ਜਨਰਲ 'ਚ ਅਪਲਾਈ ਕਰਨ ਤਾਂ ਛੋਟ ਮਿਲੇ, ਇਹ ਦੇਖਣਾ ਪਊ। P W B D ਯਾਨੀ ਦਿਵਿਆਂਗਜਨ ਤੇ E S M ਯਾਨੀ ਸਾਬਕਾ ਫੌਜੀ, ਇਹਨਾਂ ਸਾਰਿਆਂ ਨੂੰ ਫੀਸ ਤੋਂ ਪੂਰੀ ਛੋਟ ਹੈ।
ਵਾਹ, ਇਹ ਤਾਂ ਬਹੁਤ ਵਧੀਆ ਗੱਲ ਹੈ। ਕਾਫੀ ਲੋਕਾਂ ਨੂੰ ਫਾਇਦਾ ਹੋਊਗਾ ਇਸ ਨਾਲ। ਚਲੋ, ਫੀਸ ਦੀ ਗੱਲ ਹੋ ਗਈ, ਤਾਰੀਖਾਂ ਦੀ ਹੋ ਗਈ, ਯੋਗਤਾ ਦੀ ਹੋ ਗਈ। ਹੁਣ ਆਉਨੇ ਆ ਸਭ ਤੋਂ ਜ਼ਰੂਰੀ ਗੱਲ ਤੇ, ਚੋਣ ਕਿਵੇਂ ਹੋਣੀ ਹੈ, ਸਿਲੈਕਸ਼ਨ ਦਾ ਤਰੀਕਾ ਕੀ ਹੈ?
ਹਾਂਜੀ, ਸਿਲੈਕਸ਼ਨ ਪ੍ਰੋਸੈਸ ਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਇਹ ਨਾ ਕਈ ਸਟੇਜਾਂ ਵਿੱਚ ਵੰਡਿਆ ਹੋਇਆ ਹੈ ਤਾਂ ਕਿ ਸਹੀ ਬੰਦਾ ਹੀ ਚੁਣਿਆ ਜਾਵੇ। ਸਭ ਤੋਂ ਪਹਿਲਾ ਪੜਾਅ ਹੈਗਾ ਹੈ ਪ੍ਰੀਲਿਮਿਨਰੀ ਪ੍ਰੀਖਿਆ।
ਪ੍ਰੀਲਿਮਿਨਰੀ ਪ੍ਰੀਖਿਆ ਲਿਖਤੀ ਹੋਊਗੀ?
ਹਾਂਜੀ, ਲਿਖਤੀ ਪ੍ਰੀਖਿਆ। ਇਹਦੇ ਵਿੱਚ M C Q ਯਾਨੀ ਮਲਟੀਪਲ ਚੁਆਇਸ ਕੁਐਸਚਨਸ ਪੁੱਛੇ ਜਾਣਗੇ। ਕੁੱਲ ਸੌ ਨੰਬਰਾਂ ਦਾ ਪੇਪਰ ਹੋਊਗਾ।
ਸੌ ਨੰਬਰ, ਤੇ ਸਮਾਂ ਕਿੰਨਾ ਮਿਲੂਗਾ?
ਸਮਾਂ ਮਿਲੂਗਾ ਨੱਬੇ ਮਿੰਟ, ਯਾਨੀ ਡੇਢ ਘੰਟਾ।
ਸੌ ਸਵਾਲ ਨੱਬੇ ਮਿੰਟ 'ਚ, ਇੱਕ ਮਿੰਟ ਤੋਂ ਵੀ ਘੱਟ ਇੱਕ ਸਵਾਲ ਲਈ। ਸਿਲੇਬਸ ਕੀ ਹੋਊਗਾ ਇਹਦਾ? ਕੋਈ ਜਨਰਲ ਨੌਲੇਜ ਵਗੈਰਾ?
ਨਹੀਂ, ਇਹਦਾ ਸਿਲੇਬਸ ਬਹੁਤ ਹੀ ਖਾਸ ਹੈ ਤੇ ਸਿੱਧਾ ਨੌਕਰੀ ਨਾਲ ਜੁੜਿਆ ਹੋਇਆ ਹੈ। ਇਹਦੇ ਵਿੱਚ ਪੁੱਛਿਆ ਜਾਊਗਾ ਡਰਾਈਵਿੰਗ ਸਕਿੱਲਸ ਬਾਰੇ, ਸੜਕ ਦੇ ਨਿਯਮ ਤੇ ਨਿਸ਼ਾਨ, ਰੋਡ ਸਾਈਨਸ, ਗੱਡੀ ਦੀ ਸੁਰੱਖਿਆ ਦੇ ਨਿਯਮ, G P S ਦੀ ਵਰਤੋਂ ਕਿਵੇਂ ਕਰਨੀ ਹੈ ਤੇ ਗੱਡੀਆਂ ਦੀ ਬੇਸਿਕ ਮਕੈਨੀਕਲ ਜਾਣਕਾਰੀ।
ਅੱਛਾ, G P S ਤੇ ਮਕੈਨੀਕਲ ਜਾਣਕਾਰੀ ਵੀ। ਇਹ ਤਾਂ ਕਾਫੀ ਪ੍ਰੈਕਟੀਕਲ ਸਿਲੇਬਸ ਲੱਗ ਰਿਹਾ ਹੈ।
ਹਾਂਜੀ, ਬਿਲਕੁਲ। ਉਹ ਚਾਹੁੰਦੇ ਨੇ ਕਿ ਬੰਦਾ ਸਿਰਫ ਗੱਡੀ ਚਲਾਉਣ ਵਾਲਾ ਨਾ ਹੋਵੇ, ਉਹਨੂੰ ਥੋੜੀ ਬਹੁਤ ਟੈਕਨੀਕਲ ਸਮਝ ਵੀ ਹੋਵੇ ਤੇ ਉਹ ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ G P S ਵਗੈਰਾ ਵਰਤਣਾ ਵੀ ਜਾਣਦਾ ਹੋਵੇ।
ਪਰ ਇਸ ਪੇਪਰ 'ਚ ਇੱਕ ਹੋਰ ਚੀਜ਼ ਹੈ ਜਿਹੜੀ ਮੈਨੂੰ ਬੜੀ ਖਟਕੀ, ਉਹ ਹੈ ਨੈਗੇਟਿਵ ਮਾਰਕਿੰਗ। ਉਹਦੇ ਬਾਰੇ ਦੱਸੋ ਥੋੜਾ।
ਹਾਂ, ਤੁਸੀਂ ਬਿਲਕੁਲ ਸਹੀ ਪੁਆਇੰਟ ਫੜਿਆ। ਇਸ ਪੇਪਰ 'ਚ ਨੈਗੇਟਿਵ ਮਾਰਕਿੰਗ ਹੈਗੀ ਹੈ ਤੇ ਉਹ ਵੀ ਥੋੜੀ ਨਹੀਂ, ਪੂਰੀ ਜ਼ੀਰੋ ਪੁਆਇੰਟ ਪੰਜਾਹ ਅੰਕ ਦੀ।
ਅੱਧਾ ਨੰਬਰ ਕੱਟਿਆ ਜਾਊਗਾ ਇੱਕ ਗਲਤ ਜਵਾਬ ਦਾ। ਇਹ ਤਾਂ ਬਹੁਤ ਜ਼ਿਆਦਾ ਹੈ। ਆਮ ਤੌਰ ਤੇ ਤਾਂ ਜ਼ੀਰੋ ਪੁਆਇੰਟ ਪੱਚੀ ਹੁੰਦੀ ਹੈ।
ਹਾਂਜੀ, ਇਹ ਕਾਫੀ ਸਖਤ ਹੈ। ਮਤਲਬ ਜੇ ਦੋ ਸਵਾਲ ਗਲਤ ਹੋ ਗਏ ਤਾਂ ਇੱਕ ਸਹੀ ਸਵਾਲ ਦੇ ਨੰਬਰ ਗਏ। ਇਸ ਪਿੱਛੇ ਸ਼ਾਇਦ ਕਾਰਨ ਇਹੀ ਹੈ ਕਿ ਉਹ ਤੁੱਕੇਬਾਜ਼ੀ ਨੂੰ ਬਿਲਕੁਲ ਖਤਮ ਕਰਨਾ ਚਾਹੁੰਦੇ ਨੇ।
ਹੂੰ
ਉਹ ਚਾਹੁੰਦੇ ਨੇ ਕਿ ਸਿਰਫ ਉਹੀ ਲੋਕ ਅੱਗੇ ਜਾਣ ਜਿਨ੍ਹਾਂ ਨੂੰ ਪੱਕਾ ਪਤਾ ਹੈ। ਡਰਾਈਵਿੰਗ ਵਰਗੇ ਕੰਮ 'ਚ ਗਲਤੀ ਦੀ ਗੁੰਜਾਇਸ਼ ਨਹੀਂ ਹੁੰਦੀ, ਤਾਂ ਸ਼ਾਇਦ ਉਹੀ ਸੋਚ ਇੱਥੇ ਲਾਗੂ ਕੀਤੀ ਹੈ।
ਗੱਲ ਤਾਂ ਠੀਕ ਲੱਗਦੀ ਹੈ। ਤਾਂ ਬਹੁਤ ਧਿਆਨ ਨਾਲ ਪੇਪਰ ਕਰਨਾ ਪਊਗਾ। ਅੱਛਾ, ਇਹਨੂੰ ਪਾਸ ਕਰਨ ਲਈ ਕੋਈ ਘੱਟੋ ਘੱਟ ਨੰਬਰ ਵੀ ਰੱਖੇ ਨੇ?
ਹਾਂਜੀ, ਕੁਆਲੀਫਾਈਂਗ ਮਾਰਕਸ ਵੀ ਨੇ। ਜਨਰਲ ਤੇ E W S category ਲਈ ਘੱਟੋ-ਘੱਟ ਪੰਜਾਹ ਪਰਸੈਂਟ ਨੰਬਰ ਲੈਣੇ ਜ਼ਰੂਰੀ ਨੇ, ਯਾਨੀ ਸੌ ਚੋਂ ਪੰਜਾਹ।
ਪੰਜਾਹ ਪਰਸੈਂਟ ਕਾਫੀ ਜ਼ਿਆਦਾ ਨੇ ਇਹ ਵੀ।
ਹਾਂਜੀ, O B C Delhi ਵਾਲੇ ਲਈ ਚਾਲੀ ਪਰਸੈਂਟ ਨੇ ਤੇ S C, S T ਤੇ P W B D ਲਈ ਪੈਂਤੀ ਪਰਸੈਂਟ। ਪਰ ਸਿਰਫ ਇਹ ਨੰਬਰ ਲੈਣ ਨਾਲ ਗੱਲ ਨਹੀਂ ਬਣਨੀ, ਅਗਲੇ ਰਾਊਂਡ ਲਈ ਤਾਂ ਮੈਰਿਟ ਹੀ ਬਣੂਗੀ।
ਠੀਕ ਹੈ, ਤਾਂ ਪਹਿਲਾ ਪੜਾਅ ਹੋ ਗਿਆ ਲਿਖਤੀ ਪੇਪਰ। ਜਿਹੜੇ ਇਹ ਪਾਸ ਕਰ ਜਾਣਗੇ, ਫਿਰ ਉਹਨਾਂ ਦਾ ਕੀ ਹੋਊਗਾ?
ਜਿਹੜੇ ਇਸ ਪੇਪਰ ਨੂੰ ਕਲੀਅਰ ਕਰਕੇ ਮੈਰਿਟ 'ਚ ਆਉਣਗੇ, ਉਹਨਾਂ ਨੂੰ ਬੁਲਾਇਆ ਜਾਊਗਾ ਦੂਜੇ ਪੜਾਅ ਲਈ ਤੇ ਉਹ ਹੈਗਾ ਸਕਿੱਲ ਟੈਸਟ।
ਸਕਿੱਲ ਟੈਸਟ ਮਤਲਬ ਪ੍ਰੈਕਟੀਕਲ?
ਹਾਂਜੀ, ਪੂਰਾ ਪ੍ਰੈਕਟੀਕਲ। ਇਹਦੇ ਵਿੱਚ ਅਸਲ 'ਚ ਦੇਖਿਆ ਜਾਊਗਾ ਕਿ ਉਮੀਦਵਾਰ ਨੂੰ ਗੱਡੀ ਚਲਾਉਣੀ ਆਉਂਦੀ ਵੀ ਹੈ ਜਾਂ ਨਹੀਂ, ਜਾਂ ਮੋਟਰਸਾਈਕਲ ਚਲਾਉਣਾ ਆਉਂਦਾ ਜਾਂ ਨਹੀਂ।
ਇਹ ਦੋਵਾਂ ਪੋਸਟਾਂ ਲਈ ਵੱਖ-ਵੱਖ ਹੋਊਗਾ?
ਹਾਂ, ਥੋੜਾ ਫਰਕ ਹੋਵੇਗਾ। ਜਿਹੜੀ ਚੌਫਰ ਵਾਲੀ ਪੋਸਟ ਹੈ, ਉਹਦੇ ਲਈ ਨਾ ਹੋ ਸਕਦਾ ਦੋ ਹਿੱਸਿਆਂ 'ਚ ਟੈਸਟ ਲੈਣ। ਇੱਕ ਸ਼ਾਇਦ ਸਿਮੂਲੇਟਰ ਤੇ ਟੈਸਟ ਹੋਵੇ।
ਸਿਮੂਲੇਟਰ, ਜਿਵੇਂ ਗੇਮ ਹੁੰਦੀ ਹੈ?
ਹਾਂ, ਕੁਝ ਉਸ ਤਰ੍ਹਾਂ ਦਾ ਹੀ, ਪਰ ਬਹੁਤ ਐਡਵਾਂਸਡ। ਉਹਦੇ ਨਾਲ ਕੰਟਰੋਲਡ ਮਾਹੌਲ 'ਚ ਦੇਖਦੇ ਨੇ ਕਿ ਬੰਦੇ ਦੇ ਰਿਐਕਸ਼ਨਸ ਕਿਵੇਂ ਨੇ।
ਤੇ ਦੂਜਾ ਹਿੱਸਾ ਹੋਊਗਾ ਅਸਲ ਟ੍ਰੈਫਿਕ 'ਚ ਗੱਡੀ ਚਲਵਾ ਕੇ ਦੇਖਣਾ। ਉੱਥੇ ਪਤਾ ਲੱਗੂਗਾ ਕਿ ਬੰਦਾ ਨਿਯਮ ਮੰਨਦਾ, ਕਿੰਨਾ ਕੁ ਸਾਵਧਾਨ ਹੈ।
ਅੱਛਾ, ਇਹ ਸਿਮੂਲੇਟਰ ਵਾਲਾ ਕੰਮ ਤਾਂ ਨਵਾਂ ਲੱਗ ਰਿਹਾ ਹੈ।
ਹਾਂਜੀ, ਕਾਫੀ ਨਵਾਂ ਤੇ ਵਧੀਆ ਤਰੀਕਾ ਹੈ। ਤੇ ਜਿਹੜੀ ਡਿਸਪੈਚ ਰਾਈਡਰ ਵਾਲੀ ਪੋਸਟ ਹੈ, ਉਹਨਾਂ ਲਈ ਸਕਿੱਲ ਟੈਸਟ ਹੋ ਸਕਦਾ ਹੈ ਸਕੂਟੀ ਤੇ ਮੋਟਰਸਾਈਕਲ ਦੋਵੇਂ ਚਲਵਾ ਕੇ ਦੇਖਣ।
ਓਕੇ, ਪਹਿਲਾਂ ਲਿਖਤੀ, ਫਿਰ ਪ੍ਰੈਕਟੀਕਲ, ਜਾਂ ਕੁਝ ਹੋਰ ਵੀ ਹੈ?
ਬਸ। ਨਹੀਂ, ਇੱਕ ਸਟੇਜ ਹੋਰ ਹੈਗੀ ਹੈ।
ਇੱਕ ਹੋਰ? ਉਹ ਕਿਹੜੀ?
ਜਿਹੜੇ ਸਕਿੱਲ ਟੈਸਟ ਵੀ ਪਾਸ ਕਰ ਜਾਣਗੇ, ਉਹਨਾਂ ਨੂੰ ਫਿਰ ਬੁਲਾਇਆ ਜਾਊਗਾ ਤੀਜੇ ਤੇ ਆਖਰੀ ਪੜਾਅ ਲਈ, ਜੋ ਕਿ ਹੈਗਾ ਇੰਟਰਵਿਊ।
ਅੱਛਾ, ਇੰਟਰਵਿਊ ਵੀ ਰੱਖੀ ਹੈ ਇਹਨਾਂ ਪੋਸਟਾਂ ਲਈ?
ਕਿੰਨੇ ਨੰਬਰ ਦੀ ਹੋਊਗੀ?
ਹਾਂਜੀ, ਇੰਟਰਵਿਊ ਹੈਗੀ ਹੈ ਤੇ ਉਹਦੇ ਪੰਦਰਾਂ ਨੰਬਰ ਰੱਖੇ ਗਏ ਨੇ।
ਪੰਦਰਾਂ ਨੰਬਰ? ਇਹਦੇ 'ਚ ਕੀ ਪੁੱਛਣਗੇ, ਡਰਾਈਵਿੰਗ ਬਾਰੇ?
ਸਿਰਫ ਡਰਾਈਵਿੰਗ ਬਾਰੇ ਨਹੀਂ, ਇੰਟਰਵਿਊ ਦਾ ਮਕਸਦ ਹੁੰਦਾ ਹੈ ਉਮੀਦਵਾਰ ਦੀ ਪੂਰੀ ਸ਼ਖਸੀਅਤ ਨੂੰ ਦੇਖਣਾ। ਉਹ ਕਿਵੇਂ ਗੱਲ ਕਰਦਾ ਹੈ, ਉਹਦਾ ਆਤਮ ਵਿਸ਼ਵਾਸ ਕਿੰਨਾ ਕੁ ਹੈ, ਉਹ ਕਿਸੇ ਸਥਿਤੀ ਨੂੰ ਕਿਵੇਂ ਸੰਭਾਲਦਾ ਹੈ। ਮਤਲਬ ਉਹ ਇਸ ਨੌਕਰੀ ਲਈ ਓਵਰਆਲ ਫਿਟ ਹੈਗਾ ਜਾਂ ਨਹੀਂ। ਹਾਈ ਕੋਰਟ ਵਰਗੀ ਜਗ੍ਹਾ ਤੇ ਕੰਮ ਕਰਨਾ ਹੈ ਤਾਂ ਉਹ ਚੀਜ਼ਾਂ ਵੀ ਦੇਖੀਆਂ ਜਾਣਗੀਆਂ।
ਸਮਝ ਗਿਆ। ਤਾਂ ਪੂਰੀ ਤਿੰਨ ਪੜਾਵੀ ਪ੍ਰਕਿਰਿਆ ਹੈ, ਪੇਪਰ, ਪ੍ਰੈਕਟੀਕਲ ਤੇ ਇੰਟਰਵਿਊ। ਚਲੋ, ਇਹ ਵੀ ਕਲੀਅਰ ਹੋ ਗਿਆ। ਇੱਕ ਚੀਜ਼ ਰਹਿ ਗਈ ਉਮਰ ਦੀ ਛੋਟ ਬਾਰੇ। ਆਪਾਂ ਅਠਾਰਾਂ ਸਤਾਈ ਸਾਲ ਤਾਂ ਦੱਸਿਆ ਸੀ, ਪਰ ਜਿਹੜੀਆਂ ਰਾਖਵੀਆਂ ਸ਼੍ਰੇਣੀਆਂ ਨੇ, ਉਹਨਾਂ ਲਈ ਕੋਈ ਰਿਆਇਤ ਹੈਗੀ ਹੈ?
ਹਾਂਜੀ, ਬਿਲਕੁਲ ਹੈਗੀ ਹੈ। ਜਿਵੇਂ ਆਮ ਤੌਰ ਤੇ ਸਰਕਾਰੀ ਨੌਕਰੀਆਂ 'ਚ ਹੁੰਦਾ ਹੈ, ਉਵੇਂ ਹੀ ਇੱਥੇ ਉੱਪਰਲੀ ਉਮਰ ਸੀਮਾ 'ਚ ਛੋਟ ਮਿਲੂਗੀ।
ਕਿੰਨੀ ਕੁ? ਦੇਖੋ, ਐਸਸੀ ਤੇ ਐਸਟੀ ਕੈਟਾਗਰੀ ਦੇ ਉਮੀਦਵਾਰਾਂ ਲਈ ਪੰਜ ਸਾਲ ਦੀ ਛੋਟ ਹੈ, ਯਾਨੀ ਉਹ ਸਤਾਈ ਪਲੱਸ ਪੰਜ ਯਾਨੀ ਬੱਤੀ ਸਾਲ ਤੱਕ ਅਪਲਾਈ ਕਰ ਸਕਦੇ ਨੇ।
ਠੀਕ ਹੈ।
O B C ਸਿਰਫ ਦਿੱਲੀ ਵਾਲੇ ਲਈ ਤਿੰਨ ਸਾਲ ਦੀ ਛੋਟ ਹੈ, ਯਾਨੀ ਉਹ ਸਤਾਈ ਪਲੱਸ ਤਿੰਨ ਯਾਨੀ ਤੀਹ ਸਾਲ ਤੱਕ ਅਪਲਾਈ ਕਰ ਸਕਦੇ ਨੇ।
ਠੀਕ।
ਜਿਹੜੇ P W B D ਯਾਨੀ ਦਿਵਿਆਂਗਜਨ ਨੇ, ਉਹਨਾਂ ਲਈ ਦਸ ਸਾਲ ਜੇ ਜਨਰਲ ਨੇ, ਤੇਰਾਂ ਸਾਲ ਜੇ O B C ਨੇ ਤੇ ਪੰਦਰਾਂ ਸਾਲ ਜੇ S C S T ਨੇ ਦੀ ਛੋਟ ਹੈ।
ਕਾਫੀ ਛੋਟ ਹੈ ਇਹ ਤਾਂ।
ਹਾਂਜੀ।
ਤੇ ਜਿਹੜੇ ਸਾਬਕਾ ਫੌਜੀ, ਐਕਸ ਸਰਵਿਸਮੈਨ ਨੇ, ਉਹਨਾਂ ਨੂੰ ਉਹਨਾਂ ਦੀ ਮਿਲਟਰੀ ਸਰਵਿਸ ਦੇ ਸਾਲ ਪਲੱਸ ਤਿੰਨ ਸਾਲ ਹੋਰ ਛੋਟ ਮਿਲਦੀ ਹੈ, ਪਰ ਸ਼ਰਤ ਇਹ ਹੈ ਕਿ ਉਹਨਾਂ ਦੀ ਕੁੱਲ ਉਮਰ ਪਚਪਨ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ।
ਓਕੇ, ਤਾਂ ਇਹ ਛੋਟਾਂ ਵੀ ਕਾਫੀ ਲੋਕਾਂ ਦੇ ਕੰਮ ਆਉਣਗੀਆਂ। ਚਲੋ, ਮੇਰੇ ਖਿਆਲ 'ਚ ਆਪਾਂ ਸਾਰੀ ਮੋਟੀ-ਮੋਟੀ ਜਾਣਕਾਰੀ ਕਵਰ ਕਰ ਲਈ ਹੈ। ਜੇ ਹੁਣ ਸਾਰੀ ਗੱਲਬਾਤ ਨੂੰ ਸਮੇਟਣਾ ਹੋਵੇ ਤਾਂ ਮੁੱਖ ਗੱਲਾਂ ਕੀ ਕੱਢੀਆਂ ਆਪਾਂ?
ਹਾਂ, ਇੱਕ ਵਾਰ ਦੁਹਰਾ ਲਈਏ।
ਪਹਿਲੀ ਗੱਲ, D S S B ਰਾਹੀਂ ਦਿੱਲੀ ਹਾਈ ਕੋਰਟ 'ਚ ਚੌਫਰ ਦੀਆਂ ਅੱਠ ਤੇ dispatch rider cum process server ਦੀਆਂ ਬਾਰਾਂ, ਯਾਨੀ ਕੁੱਲ ਵੀਹ ਪੋਸਟਾਂ ਨਿਕਲੀਆਂ ਨੇ।
ਹਾਂਜੀ। ਦੂਜਾ, ਯੋਗਤਾ ਚ ਦਸਵੀਂ ਬਾਰ੍ਹਵੀਂ ਨਾਲ ਸੰਬੰਧਿਤ ਲਾਇਸੈਂਸ, ਐਲਐਮਵੀ ਜਾਂ ਐਲਐਮਵੀ ਮੋਟਰਸਾਈਕਲ ਤੇ ਸਭ ਤੋਂ ਜ਼ਰੂਰੀ ਦੋ ਸਾਲ ਦਾ ਤਜਰਬਾ ਲਾਜ਼ਮੀ ਹੈ।
ਬਿਲਕੁਲ।
ਤੀਜਾ, ਅਪਲਾਈ ਸਿਰਫ ਆਨਲਾਈਨ ਕਰਨਾ ਹੈ D S S S B ਦੀ ਵੈਬਸਾਈਟ ਤੇ, ਛੱਬੀ ਅਗਸਤ ਤੋਂ ਚੌਵੀ ਸਤੰਬਰ ਦੋ ਹਜ਼ਾਰ ਪੱਚੀ ਤੱਕ।
ਠੀਕ।
ਚੌਥਾ, ਫੀਸ ਸੌ ਰੁਪਏ ਹੈ, ਪਰ ਸਿਰਫ ਜਨਰਲ, O B C, E W S ਮਰਦਾਂ ਲਈ, ਬਾਕੀ ਸਭ ਨੂੰ ਛੋਟ ਹੈ।
ਹਾਂਜੀ।
ਪੰਜਵਾਂ, ਸਿਲੈਕਸ਼ਨ ਤਿੰਨ ਸਟੇਜ 'ਚ ਹੋਣੀ ਹੈ: ਲਿਖਤੀ ਪੇਪਰ, M C Q ਸੌ ਨੰਬਰ, ਨੱਬੇ ਮਿੰਟ, ਜ਼ੀਰੋ ਪੁਆਇੰਟ ਪੰਜਾਹ ਨੈਗੇਟਿਵ ਮਾਰਕਿੰਗ, ਫਿਰ ਸਕਿੱਲ ਟੈਸਟ, ਪ੍ਰੈਕਟੀਕਲ ਤੇ ਫਿਰ ਇੰਟਰਵਿਊ ਪੰਦਰਾਂ ਨੰਬਰ।
ਜੀ।
ਤੇ ਛੇਵਾਂ, ਉਮਰ ਅਠਾਰਾਂ ਸਤਾਈ ਸਾਲ, ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ, ਪਰ ਰਾਖਵੀਆਂ ਕੈਟਾਗਰੀਆਂ ਲਈ ਛੋਟ ਹੈਗੀ ਹੈ।